ਜਨਨੀ ਜਣੇ ਤਾਂ ਭਗਤ ਜਨ, ਦਾ ਦਾਤਾ ਜਾਂ ਸੂਰ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਆ ਕਿ ਬ੍ਰਹਮਲੀਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਦੇ ਮਾਤਾ ਜੀ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਹਨ। ਪਰਮਾਤਮਾ ਵੱਲੋਂ ਬਖਸ਼ੀ ਗਈ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਕੇ ਅੱਜ ਛੱਬੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਉਹ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਤੇ ਆਪ ਸਭ ਸੰਗਤਾਂ ਨੂੰ, ਜੋ ਵੀ ਮਾਈ ਭਾਈ ਇਸ ਮੈਸੇਜ ਨੂੰ ਸੁਣ ਰਿਹਾ ਹੈ, ਉਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਛੱਬੀ ਨਵੰਬਰ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਮਾਤਾ ਜੀ ਦਾ ਸੰਸਕਾਰ ਜਿਹੜਾ ਆ ਉਹ ਬੰਦੀ ਛੋੜ ਕਬੀਰ ਗੁਰੂ ਆਸ਼ਰਮ ਕਾਹਨੂੰਵਾਨ ਦੇ ਨੇੜੇ ਹੀ ਹੋਵੇਗਾ। ਤੇ ਆਪ ਸਭ ਸੰਗਤਾਂ ਜਿਹੜੀਆਂ ਆ ਉਹ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਵਿਚਕਾਰ ਜਿਹੜੀਆਂ ਆ ਅੱਜ ਦੇ ਦਿਨ ਤੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ, ਜਿਨ੍ਹਾਂ ਜਿਨ੍ਹਾਂ ਸੰਗਤਾਂ ਤੱਕ ਇਹ ਮੈਸੇਜ ਪਹੁੰਚਦਾ ਹੈ ਜੀ, ਕਿਉਂਕਿ ਉਹ ਉਹ ਸ਼ਖਸੀਅਤ ਇੱਦਾਂ ਦੇ ਸਨ ਜਿਨ੍ਹਾਂ ਨੇ ਪੰਜਾਬ ਵਿੱਚ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਦੇ ਪ੍ਰਚਾਰ ਕਰਨ ਵਾਲੇ ਭਗਤ ਨੂੰ, ਸੂਰਮੇ ਨੂੰ ਜਨਮ ਦਿੱਤਾ ਸੀ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਬਾਬਾ ਗੁਰਵਿੰਦਰ ਸਿੰਘ ਜੀ ਨੂੰ ਤੇ ਉਹਨਾਂ ਜੀ ਦੀ ਮਾਤਾ ਜੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਅੱਜ ਦੇ ਦਿਨ ਤੇ ਤੁਸੀਂ ਉਹਨਾਂ ਦੇ ਆਖਰੀ ਅੰਤਮ ਰਸਮਾਂ ਦੇ ਵਿੱਚ, ਬਾਬਾ ਜੀ ਦੇ ਮਾਤਾ ਜੀ ਦੇ ਅੰਤਮ ਰਸਮਾਂ ਦੇ ਵਿੱਚ ਆਪ ਸਭ ਸੰਗਤਾਂ ਜ਼ਰੂਰ ਸ਼ਾਮਲ ਹੋਵੇ ਜੀ। ਜੋ ਮਾਈ ਭਾਈ ਨੂੰ ਇਹ ਮੈਸੇਜ ਜਿਹੜਾ ਮਿਲਦਾ ਆ ਤੇ ਉਹ ਮੈਸੇਜ ਮਿਲਦੇ ਸਾਰ ਹੀ ਕਾਹਨੂੰਵਾਨ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਬਸ ਇੰਨਾ ਹੀ ਸ਼ਬਦਾਂ ਦੇ ਨਾਲ ਧੰਨ ਕਬੀਰ, ਜੈ ਕਬੀਰ ਸਾਹਿਬ, ਬੰਦਗੀ ਸਾਹਿਬ।